ਦੂਜੀ ਰਹੀ ਡੋਪਾਂ ਦੀ ਗੱਲ, ਸਾਨੂੰ ਕਦੀ ਕੰਮ ਕਰਨ ਦਿੱਤਾ ਹੀ ਨਹੀਂ ਯਾਰ। ਅਸੀਂ ਕਰਨਾ ਚਾਹੁੰਦੇ ਡੋਪ, ਉਹਨਾਂ ਬਾਰੇ ਵੀ ਮੈਂ ਤੁਹਾਨੂੰ ਸਾਰਾ ਹੀ ਕਲੀਅਰ ਕਰ ਦਿੰਦਾ ਵੀ ਮੇਜਰ ਲੀਗ ਫੈਡਰੇਸ਼ਨ ਨੇ ਕੀ ਕੀਤਾ, ਕਾਹਤੋਂ ਬਣੀ, ਕਿਉਂ ਬਣਾਉਣ ਦੀ ਲੋੜ ਪਈ। ਜਦੋਂ ਪਲੇਅਰਾਂ ਨੂੰ ਖਿਡਾਉਂਦੇ ਆ ਜਾਂ ਕਰਦੇ ਆ, ਕਿੰਨੇ ਪਲੇਅਰ ਅੰਕਲ ਨੂੰ ਮੈਂ ਗਿਣਾ ਦਿੰਦਾ ਵਾਂ ਜਿਨ੍ਹਾਂ ਦੇ ਨਾਂ ਡੋਪ 'ਚ ਆਏ ਸੀਗੇ। ਜਦੋਂ ਅਸੀਂ ਮੇਜਰ ਲੀਗ ਬਣੀ, ਇੱਧਰ ਆ ਗਏ, ਕੁਝ ਪਲੇਅਰ ਉੱਧਰ ਰਹਿ ਗਏ, ਉਹਨਾਂ ਦੇ ਵੀ ਡੋਪ 'ਚ ਨਾਂ ਆਏ ਸੀਗੇ। ਅੰਕਲ ਨੇ ਸਾਰੇ ਖਿਡਾਏ ਆ ਚੱਠੇ ਨੇ, ਪੁੱਛ ਲਈਂ ਮਾੜਾ ਜਿਹਾ, ਨਹੀਂ ਖੇਡੇ ਦੇਖ ਲਿਓ ਮੈਚ ਤੇ ਲਿਸਟ ਵੀ ਦੇਖ ਲਿਓ ਸਾਰੇ ਜਾਣੇ। ਬੈਨ ਬਗੈਰ ਗੱਲੋਂ ਹੀ ਬੈਨ, ਕੋਈ ਗੱਲ ਤਾਂ ਹੋਵੇ ਕੋਈ। ਸਾਡਾ ਸਿਰਫ ਇੰਨਾ ਹੀ ਰੌਲਾ ਸੀਗਾ, ਜਿਹੜਾ ਵਰਲਡ ਫੈਡਰੇਸ਼ਨ ਵਾਲਾ ਵੀ ਇਹ ਕਰਦੇ ਨਾ, ਇਹਨਾਂ ਨੇ ਫਟਾਫਟ ਤਾਮਾ ਜਾਮਾ ਕੀਤਾ। ਸਾਡਾ ਸਿਰਫ ਇਹੀ ਰੌਲਾ ਸੀਗਾ ਜਿੰਨੇ ਵੀ ਬੰਦੇ ਆ, ਕਿਉਂਕਿ ਅਸੀਂ ਅੱਜ ਕੰਮ ਕਰਨ ਲੱਗੇ ਆ, ਅਸੀਂ ਬੱਚਿਆਂ ਦਾ ਭਵਿੱਖ ਤੈਅ ਕਰਨਾ। ਸਾਡਾ ਇਹੀ ਸੀਗਾ ਵੀ ਜੇ ਤੁਸੀਂ ਡੋਪਿੰਗ ਪਾਲਿਸੀ ਬਣਾਉਣੀ ਆ ਨਾ, ਉਹ ਕਮ ਸੇ ਕਮ ਸਪੋਰਟਸਮੈਨਾਂ ਵਾਲੀ ਲੈਬ ਹੋਵੇ, ਜਿਹਤੇ ਲਿਖਿਆ ਹੋਵੇ ਵੀ ਇਹ ਟੈਸਟ ਇਕੱਲੇ ਸਪੋਰਟਸਮੈਨਾਂ ਲਈ ਆ, ਨਾ ਕਿ ਮਰੀਜ਼ਾਂ ਵਾਲੀਆਂ ਲੈਬਾਂ ਤੋਂ, ਵੀ ਸਪੋਰਟਸ ਪਰਪਸ ਲਈ ਹੀ ਯੂਜ਼ ਹੋਣ, ਨਾ ਕਿ ਉਹ ਇਹ ਲਿਖਿਆ ਹੋਵੇ ਉਹਨਾਂ ਦੇ ਉੱਤੇ ਕਿ ਇਹ ਇਕੱਲੇ ਮਰੀਜ਼ਾਂ ਲਈ ਹੀ ਯੂਜ਼ ਹੋਣੀ ਆ, ਸਪੋਰਟਸ ਪਰਸਨ ਲਈ ਹੈ ਹੀ ਨਹੀਂ। ਆਹ ਹੀ ਸੀਗਾ ਵੀਰੇ ਸਿਰਫ ਚੱਕਰ ਇਹ ਸੀਗਾ। ਅਸੀਂ ਚਲੋ ਮੈਂ ਮਾੜਾ ਹੋ ਸਕਦਾ, ਸੰਦੀਪ ਵੀ ਮਾੜਾ ਹੋ ਸਕਦਾ, ਹੋਰ ਪੰਜ ਸੱਤ ਜਾਣੇ ਜਿਹੜੇ ਸਾਡੇ ਨਾਲ ਮਾੜੇ ਹੋ ਸਕਦੇ। ਉਹ ਜਿਹੜਾ 150-200 ਪਲੇਅਰ ਖੇਡਦਾ, ਉਹ ਵੀ ਮਾੜਾ ਹੋ ਗਿਆ। ਉਹ ਸਾਰੇ ਮਾੜੇ ਨਹੀਂ ਹੁੰਦੇ ਮੇਰਾ ਵੀਰ। ਤੂੰ ਹੁਣ ਕਹਿਣ ਡਿਆ ਨਾ ਬਿੱਟੂ ਦੁਗਾਲ ਦਾ ਤੇ ਸੁਖਮਨ ਚੋਹਲੇ ਵਾਲੇ ਦਾ, ਮੇਰਾ ਵੀਰ ਨਾ ਉਹ ਪਲੇਅਰ ਸਾਡੇ ਇੱਥੇ ਆ, ਇੱਥੇ ਸਿਰ ਤੇ ਹੀ ਆ, ਮੈਨੂੰ ਬਹੁਤ ਤਕੜਾ ਖੇਡਿਆ। ਬਿੱਟੂ ਦੁਗਾਲ ਬਹੁਤ ਸਿਰੇ ਦਾ ਜਾਫੀ ਸੀ। ਸੁਖਮਨ ਚੋਹਲਾ ਉਹਨਾਂ ਮਾਂ ਦੇ ਪੁੱਤ ਨਾਲ ਜਦੋਂ ਖੇਡ ਕੇ ਨਾ ਵਿੱਚ ਵੱਜ ਕੇ ਘਰੇ ਆਈਦਾ ਸੀ ਤੇ ਸਵਾਦ ਆ ਜਾਂਦਾ ਸੀ ਵੀ ਅੱਜ ਕਿਸੇ ਬੰਦੇ ਨਾਲ ਖੇਡ ਕੇ ਆਏ ਆ। ਐਦਾਂ ਦੇ ਪੁੱਤ ਮਾਵਾਂ ਨਿੱਤ ਨਿੱਤ ਨਹੀਂ ਜੰਮਦੀਆਂ। ਤੇ ਤੂੰ ਐਲੀਗੇਸ਼ਨ ਲਾਉਣਾ ਨਾ ਵੀ ਉਹ ਐਦਾਂ ਹੋ ਗਿਆ, ਇਹ ਹੋ ਗਿਆ, ਉਹ ਹੋ ਗਿਆ। ਮੇਰਾ ਵੀਰ ਚੈੱਕ ਕਰੀਂ ਖਾਂ, ਉਹ ਕਿਹਦੀ ਫੈਡਰੇਸ਼ਨ 'ਚ ਖੇਡਦੇ ਸੀ, ਸਾਰੀ ਉਮਰ ਕਿਹਦੀ ਫੈਡਰੇਸ਼ਨ 'ਚ ਖੇਡੇ ਆ ਤੇ ਕਿਹਦੇ ਲਈ ਖੇਡੇ ਆ। ਪਿੱਛੇ ਨੂੰ ਜਾਈਂ ਖਾਂ, ਉਦਣ ਨਹੀਂ ਸੁਰਜਣ ਸਿੰਘ ਚੱਠਾ ਨੂੰ ਇਹ ਚੇਤੇ ਆਇਆ। ਤੇਰੇ ਬਦਨਾਮ ਕਰਨਾ ਉਹ ਬਦਨਾਮ ਨਹੀਂ ਹੋਣੇ। ਉਹਨਾਂ ਦੀਆਂ ਲੋਕਾਂ ਨੇ ਡੌਲਿਆਂ ਤੇ ਫੋਟੋਆਂ ਬਣਾਈਆਂ, ਘਰਾਂ 'ਚ ਫੋਟੋਆਂ ਲਾਈਆਂ। ਉਹ ਜੋ ਸੀ ਉਹ ਰਹਿਣੇ ਹੀ ਆ।
ਸੁਰਜਣ ਸਿੰਘ ਚੱਠਾ ਸਾਰੇ ਪਾਸੇ ਹੀ ਸਹੀ ਹੋ ਗਿਆ, ਅਸੀਂ ਗਲਤ ਹੋ ਗਏ। ਉਹ ਮੇਰਾ ਵੀਰੇ, ਹੁਣ ਤੈਨੂੰ ਮੈਂ ਕਹਿਣਾ, ਮੇਰੇ ਕੋਲ ਲਫ਼ਜ਼ ਨਹੀਂ, ਉਹ ਉਦੋਂ ਵੀ ਗਾਹਾਂ ਦੀ ਚੀਜ਼ ਆ ਇਹ। ਇਹਨੂੰ ਮਾੜਾ ਪੁੱਛੀ ਖਾਂ, ਮੈਨੂੰ ਟੂਰਨਾਮੈਂਟ ਜਾਂਦੇ ਤੋਂ ਮੋੜਿਆ ਸੀ ਇਹਨੇ, ਕਹਿੰਦਾ ਗਿਆ ਤਾਂ ਬੈਨ ਕਰੂੰ, ਪੁੱਛੀ। ਕਈ ਵਾਰੀ ਕਈ ਕੁਛ ਕੀਤਾ। ਜਿਹੜੀ ਸ਼ਾਹਕੋਟ ਦੀ ਟੀਮ 2013 ਚ ਬਣੀ ਨਾ, 9 ਚ ਬਣਨ ਲੱਗੀ ਸੀ, ਸਾਰੇ ਜਾਣੇ ਪਲੇਅਰ ਇਕੱਠੇ ਹੋ ਕੇ ਬਣਾਉਣ ਲੱਗੇ ਸੀ, ਚਲੋ ਟੀਮ ਬਣਾ ਲਓ। ਇਹ ਬੰਦੇ ਨੇ ਕਿਹਾ ਸੀ ਮੈਂ ਸਾਰੇ ਬੈਨ ਕਰੂੰ। ਕੀ ਕਰਦੇ ਬਾਈ ਉੱਥੇ, ਕੀ ਕਰੀਏ ਦੱਸ ਮੈਨੂੰ? ਸੁਣਨ ਵਾਲਾ ਹੀ ਨਹੀਂ ਕੋਈ ਪਲੇਅਰਾਂ ਦੀ। ਅੱਜ ਜਿਹੜੀ ਅਸੀਂ ਫੈਡਰੇਸ਼ਨ ਬਣਾਈ ਨਾ, ਕੋਈ ਨਵਾਂ ਪਲੇਅਰ ਵੀ ਆਣ ਕੇ ਉੱਥੇ ਖੜ ਜਾਵੇ ਤੇ ਉਹਨੂੰ ਵੀ ਕਹੀਦਾ, ਵੀਰੇ ਦੱਸ, ਤੇਰੇ ਕੋਈ ਮਨ ਦੇ ਵਿੱਚ ਸੁਝਾਅ ਦੇਣਾ ਤਾਂ ਦੱਸ। ਫੇਰ ਤੂੰ ਸਾਨੂੰ ਕਹਿੰਦਾ ਅਸੀਂ ਕੀ ਕੀਤਾ। 14, 17 ਤੇ 21 ਵਾਲੇ ਮੁੰਡਿਆਂ ਦੇ ਵੀਰੇ ਮੈਚ ਕਰਾਈਦੇ ਆ, ਉਹਨਾਂ ਨੂੰ ਪ੍ਰਾਈਜ਼ ਦੇਈਦੇ ਆ ਮੇਜਰ ਲੀਗ ਫੈਡਰੇਸ਼ਨ ਵੱਲੋਂ, ਤਾਂ ਕਿ ਉਹਨਾਂ ਦਾ ਹੌਸਲਾ ਵੱਧ ਸਕੇ। ਕੁੜੀਆਂ ਦੀ ਕਬੱਡੀ ਜਿੰਨ ਤੱਕ ਮੈਨੂੰ ਦੇਖਦੇ ਨੂੰ ਹੋ ਗਿਆ ਵਾ, ਵਿਚਾਰੀਆਂ ਰੁਲੀਆਂ ਹੀ ਪਈਆਂ ਸੀ। ਮੇਜਰ ਲੀਗ ਫੈਡਰੇਸ਼ਨ ਨੇ ਉਹਨਾਂ ਨੂੰ ਨਾਲ ਤੋਰਿਆ। ਜੋ ਸਾਡੇ ਭਰਾ ਦੀ ਸੋਚ ਸੀ ਨਾ ਸੰਦੀਪ ਦੀ, ਮੇਰਾ ਵੀਰ, ਅਸੀਂ ਸਾਰੇ ਉੱਤੇ ਚੱਲਦੇ ਆਂ। ਮੈਨੂੰ ਨਹੀਂ ਪਤਾ ਉਹਨਾਂ ਬੰਦਿਆਂ ਨੂੰ ਕੀ ਕਿਹਾ ਗਿਆ, ਕੀ ਨਹੀਂ ਕਿਹਾ ਗਿਆ, ਪਰ ਉਹ ਇਦਾਂ ਦਾ ਨਹੀਂ ਸੀ ਬੰਦਾ। ਸਾਰਾ ਦਿਨ ਉਹ ਕਬੱਡੀ ਕਬੱਡੀ ਹੀ ਕਰਦਾ ਰਹਿੰਦਾ ਸੀ ਉਹ। ਉਹਨੇ ਇੱਥੋਂ ਤੱਕ ਵੀ ਸੋਚਿਆ, ਜਦੋਂ ਅਸੀਂ ਕਬੱਡੀ ਫੈਡਰੇਸ਼ਨ ਸ਼ੁਰੂ ਕੀਤੀ ਨਾ, ਪਲੇਅਰਾਂ ਦੀਆਂ ਇੰਸ਼ੋਰੈਂਸਾਂ ਤੱਕ ਵੀ ਕਰਾਈਆਂ ਵੀ ਪਲੇਅਰ ਨੂੰ ਕਿਸੇ ਦੇ ਮੂਹਰੇ ਹੱਥ ਨਾ ਅੱਡਣਾ ਪਵੇ, ਆਪਦਾ ਇਲਾਜ ਉਹ ਖੁਦ ਕਰਾ ਲਵੇ। ਪਰ ਸਭ ਕੁਝ ਬੰਦ ਕਰਨਾ ਪਿਆ, ਇਹਨਾਂ ਚੀਜ਼ਾਂ ਦਾ ਕਰਕੇ ਹੀ ਕਰਨਾ ਪਿਆ। ਜੋ ਆ ਸਾਨੂੰ ਪ੍ਰਸ਼ਾਦ ਮਿਲ ਰਿਹਾ ਵਾ, ਤੇਰੇ ਵਰਗੇ ਨੂੰ ਚਾਰ ਉਹਦੇ ਕਹਿਣ ਖੁਣੋਂ ਫੇਰ ਕਹਿਣ ਨੂੰ ਜੀ ਨਹੀਂ ਕਰਦਾ ਵਾਰ-ਵਾਰ, ਕਿਉਂਕਿ ਤੈਨੂੰ ਕੋਈ ਫਰਕ ਵੀ ਨਹੀਂ ਪੈਣਾ ਉਹਦੇ ਕਹਿਣ ਖੁਣੋਂ। ਇੱਜ਼ਤਦਾਰ ਬੰਦੇ ਨੂੰ ਮਾੜੀ ਜਿਹੀ ਕੋਈ ਗੱਲ ਕਹੀ, ਮੇਰਾ ਵੀਰ, ਪਤਾ ਨਹੀਂ ਕੀ ਸੋਚੀ ਜਾਂਦੇ ਵੀ ਦਿਮਾਗ ਹੀ ਖਰਾਬ ਤੁਹਾਡੇ ਕੋਲ। ਬੈਠੋ, ਸਾਹਮਣੇ ਬੈਠੋ। ਇੱਥੇ ਅਸੀਂ ਜਿੰਨੀ ਵਾਰ ਚੱਠੇ ਨੂੰ ਕਿਹਾ ਨਾ, ਪੰਜਾਬ ਫੈਡਰੇਸ਼ਨ ਵਾਲੇ ਬੰਦਿਆਂ ਨੂੰ ਪੁੱਛ ਲਈਂ, ਉਹ ਸਾਡੇ ਨਾਲ ਬਹਿਣ ਨੂੰ ਐਗਰੀ ਹੁੰਦੇ ਵੀ ਆਪਾਂ ਬਹਿੰਦੇ ਆ, ਗੱਲ ਕਰੋ। ਜਿੰਨੀ ਵਾਰ ਵੀ ਚੱਠੇ ਨੂੰ ਕਿਹਾ ਵਾ ਫੈਡਰੇਸ਼ਨ ਦਾ ਵੀ ਬੈਠ ਗੱਲ ਕਰ, ਆ ਚੱਕ ਸਾਨੂੰ ਗਲਤ ਸਾਬਤ ਕਰ, ਉਨੀ ਵਾਰੀ ਦੌੜ ਜਾਂਦਾ ਮੋਹਰਿਓਂ। ਜਿਹੜੀ ਇਹ ਕਹਿਣ ਡਿਆ ਨਾ, ਇਹਨਾਂ ਨੇ ਇੱਕ ਬਣਾਈ ਸੀ ਐਸੋਸੀਏਸ਼ਨ WKDC, ਉਸ ਗਰੁੱਪ ਦੇ ਵਿੱਚ ਅਸੀਂ ਵੀ ਸ਼ਾਮਲ ਸੀ। ਅਸੀਂ ਦੌੜੇ ਨਹੀਂ ਮੇਰਾ ਵੀਰ, ਸਵਾਲ ਕੀਤੇ ਇਹਨਾਂ ਨੂੰ, ਇਹਨਾਂ ਨੂੰ ਜਵਾਬ ਨਹੀਂ ਆਇਆ। ਇਹਨਾਂ ਨੂੰ ਪੁੱਛ ਸਾਨੂੰ ਉਸ ਗਰੁੱਪ ਚੋਂ ਕੱਢਿਆ ਗਿਆ ਕਿ ਨਹੀਂ ਗਿਆ।
ਸਾਡੇ ਨਾਲ America federation, Canada, Vancouver, Toronto, Australia, New Zealand, England, ਵੀਰੇ ਵੀ ਇੰਨੀਆਂ ਫੈਡਰੇਸ਼ਨਾਂ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੀਆਂ। ਉਹਨਾਂ ਨੇ ਸਾਨੂੰ ਇਹ ਕਿਹਾ ਵੀ ਨਹੀਂ, ਇਹ ਮੁੰਡੇ ਸਹੀ ਕਰ ਰਹੇ ਆ, ਇਹਨਾਂ ਨੇ ਜੋ ਕਰਨਾ ਇਹ ਬੱਚਿਆਂ ਦੇ ਆਉਣ ਵਾਲੇ ਭਵਿੱਖ ਲਈ ਕਰਨਾ। ਪਰ ਸਹੁੰ ਲੱਗੇ ਉਹਨਾਂ ਨੂੰ ਵੀ ਇੰਨਾ ਟੌਰਚਰ ਕਰ ਰਹੇ ਆ ਨਾ ਹੁਣ ਇਹ। ਮੇਰਾ ਵੀਰ, ਜਦੋਂ ਨਾ ਅਸੀਂ ਫੈਡਰੇਸ਼ਨਾਂ ਇਕੱਠੀਆਂ ਉਧਰੋਂ ਛੱਡ ਕੇ ਇੱਧਰ ਇਕੱਠੇ ਹੋਏ ਸਾਰੇ ਜਾਣੇ, ਜਦੋਂ ਅਸੀਂ ਮੇਜਰ ਲੀਗ ਬਣਾਈ, ਮੇਜਰ ਲੀਗ ਦਾ ਮੇਨ ਮੋਟਿਵ ਹੀ ਇਹ ਰੱਖਿਆ ਗਿਆ ਸੀ ਕਿ ਆਪਾਂ ਇਹਨੂੰ ਕਲੀਨ ਕਰਨਾ ਸ਼ੁਰੂ ਕਰਨੀ ਹੈ। ਇਹ ਜਿਹੜਾ ਕਬੱਡੀ ਤੇ ਨਸ਼ੇ ਦਾ ਦਾਗ ਲਾਉਂਦੇ ਆ, ਇਹਨੂੰ ਭੰਡਦੇ ਆ, ਭੰਡੀ ਪ੍ਰਚਾਰ ਕਰਦੇ ਆ, ਇਹ ਦੂਰ ਕਰਨਾ। ਇਹਦੇ ਲਈ ਅਸੀਂ ਚਲੋ ਇਹਦੇ ਲਈ ਖੋਜ ਬਾਜੀ ਕੀਤੀ ਤੇ ਇਹਦੇ ਵਿੱਚ ਸਾਨੂੰ ਨਾ ਡਾਕਟਰ ਮਨੀਸ਼ ਮਿਲੇ ਦਿੱਲੀ। ਉਹਨਾਂ ਨਾਲ ਹੀ ਸਲਾਹ ਕੀਤੀ। ਜਦੋਂ ਇੱਥੋਂ ਕਈ ਸਪੋਰਟਸਮੈਨ ਸੀਗੇ ਜਿਹੜੇ ਬਹੁਤ ਵਧੀਆ ਟੌਪ ਲੈਵਲ ਦੇ ਖੇਡੇ, ਉਹਨਾਂ ਨੇ ਸਾਡੀ ਇੰਟਰੋਡਿਊਸ ਕਰਾਇਆ, ਅਸੀਂ ਉਹਨਾਂ ਨੂੰ ਮਿਲੇ। ਮਨੀਸ਼ ਡਾਕਟਰ ਦਾ ਮੈਂ ਤਾਂ ਨਾਂ ਲੈ ਰਿਹਾ, ਰਿਸਰਚ ਕਰ ਲਿਓ ਜਾ ਕੇ ਗੂਗਲ ਤੇ ਵੀ ਜਾ ਕੇ, ਮੈਂ ਕਹਿੰਦਾ ਰਿਸਰਚ ਕਰਨੀ ਤੇ ਕਰ ਲਿਓ ਜਾਂ ਕਿੱਦਾਂ, ਤੁਹਾਨੂੰ ਪਤਾ ਲੱਗ ਜਾਣਾ, ਮੈਂ ਦੱਸਣ ਹੀ ਲੱਗਾ। 2010 ਚ ਨਾ ਕਾਮਨਵੈਲਥ ਖੇਡਾਂ ਹੋਈਆਂ ਸੀਗੀਆਂ। ਇਹ ਐਂਟੀ ਡੋਪਿੰਗ ਜਿਹੜੀ ਕਮੇਟੀ ਆ ਉਹਨਾਂ ਦੇ ਹੈੱਡ ਰਹਿ ਚੁੱਕੇ ਆ। ਹੈੱਡ ਦਾ ਮਤਲਬ ਵੀ ਜਿਹੜਾ ਉੱਪਰੋਂ ਸਾਰੀ ਦੇਖ ਰੇਖ ਕਰਦਾ ਡਾਕਟਰ, ਉਹਨਾਂ ਦੇ ਅੰਡਰ ਸਾਰੀਆਂ ਕੁਛ। ਫਿਰ ਇਹ ਨਾਡਾ ਇੰਡੀਆ ਦਾ ਵੀ ਹੈੱਡ ਰਹਿ ਚੁੱਕਿਆ। ਜਦੋਂ ਸਾਡੀ ਇਹਨਾਂ ਨਾਲ ਗੱਲਬਾਤ ਹੋਈ ਸੀਗੀ, ਉਦੋਂ ਅਸੀਂ ਇਹਨਾਂ ਨੂੰ ਸਾਰਾ ਕੁਝ ਦੱਸਿਆ ਸੀ ਵੀ ਏਦਾਂ ਏਦਾਂ ਕਰਕੇ ਆਹ ਚੀਜ਼ ਆ। ਫਿਰ ਇਹਨਾਂ ਨੇ ਸਾਨੂੰ ਨਾ ਬਹੁਤ ਸਾਡੀ ਮਦਦ ਕੀਤੀ। ਆ ਜੋ ਕੁਝ ਵੀ ਆ ਫਾਈਲ ਆ, ਅਸੀਂ ਚਲੋ ਮੈਂ ਦੇਖਦੇ ਹੋਣਾ ਹੀ ਆਪਣੇ ਮੇਜਰ ਲੀਗ ਵਾਲੇ ਫੈਡਰੇਸ਼ਨ ਵਾਲੇ ਪੇਜ ਤੇ ਵੀ ਪਵਾਵਾਂਗੇ ਜਾਂ ਜੋ ਵੀ ਹੈਗਾ ਉੱਤੇ ਪਾਵਾਂਗੇ ਆਪਣੇ। ਉਹਨਾਂ ਡਾਕਟਰਾਂ ਨੇ ਸਾਡੀ ਇੰਨੀ ਮਦਦ ਕੀਤੀ, ਕਾਫੀ ਹੱਦ ਤੱਕ ਅਸੀਂ ਕਾਮਯਾਬ ਵੀ ਹੋਏ। ਉਹਨਾਂ ਨੇ ਸਾਨੂੰ ਜਿਹੜਾ ਪਹਿਲਾ ਸਾਡਾ ਕੰਮ ਸੀ, ਉਹਨਾਂ ਨੇ ਕਿਹਾ ਸੀ ਵਾਡਾ ਦੇ ਹਿਸਾਬ ਦੇ ਨਾਲ ਹਨਾ ਤੁਸੀਂ ਡੋਪਿੰਗ ਪਾਲਿਸੀ ਬਣਾਓ, ਤਾਂ ਅਸੀਂ ਉਹ ਬਣਾਈ, ਉਹ 'ਤੇ ਕੰਮ ਵੀ ਕੀਤਾ ਤੇ ਕੰਮ ਕਰਨਾ ਸ਼ੁਰੂ ਵੀ ਕੀਤਾ, ਕਾਫੀ ਹੱਦ ਤੱਕ ਅਸੀਂ ਕਾਮਯਾਬ ਵੀ ਹੋਏ। ਫਿਰ ਅਸੀਂ ਹੌਲੀ ਹੌਲੀ ਇਹ ਸ਼ੁਰੂ ਕੀਤਾ, ਜਿਨ੍ਹਾਂ ਦੇ ਵਿੱਚ ਜਿਹੜੇ ਸਾਡੇ ਤਾਂ ਫੈਡਰੇਸ਼ਨ ਦੇ ਵਿੱਚ ਇਹ ਵੀ ਹੋ ਗਿਆ ਸੀਗਾ ਵੀ ਜਿਹੜੇ ਫਾਈਨਲ ਦੇ ਜਿਹੜੇ ਵੱਡੇ ਪ੍ਰਾਈਜ਼ ਜਾਂ ਕੁਝ ਵੀ ਹੁੰਦਾ ਸੀ, ਉੱਦਾਂ ਤਾਂ ਸਾਰਿਆਂ ਦੇ ਟੈਸਟ ਹੁੰਦੇ ਸੀਗੇ, ਉਹ ਜਿਹੜੇ ਪ੍ਰਾਈਜ਼ ਆ ਮੇਰਾ ਵੀਰ ਹਨਾ, ਉਹ ਟੈਸਟ ਹੋ ਕੇ ਮਿਲਦੇ ਸੀਗੇ। ਸ਼ਾਮਾਂ ਨੂੰ ਜਿਹੜਾ ਪ੍ਰਾਈਜ਼ ਜਿੱਤਦਾ ਸੀ ਨਾ, ਉਹਦਾ ਟੈਸਟ ਹੋਣਾ, ਉਹ ਪ੍ਰਾਈਜ਼ ਓਨਾ ਚਿਰ ਉੱਥੇ ਹੀ ਹੁੰਦਾ ਸੀਗਾ ਤੇ ਉਹਨੂੰ ਫੇਰ ਦਿੱਤਾ ਜਾਂਦਾ ਸੀ ਮੇਰਾ ਵੀਰ। ਜਦੋਂ ਟੈਸਟ ਕਲੀਅਰ ਕਰਦਾ ਸੀ, ਰਿਪੋਰਟ ਆ ਜਾਂਦੀ ਸੀ ਜਾਂ ਕੁਛ ਵੀ ਆ ਜਾਂਦਾ ਸੀ। ਕਰਨਾ ਤਾਂ ਹੋਰ ਵੀ ਬਹੁਤ ਬਹੁਤ ਕੁਛ ਚਾਹੁੰਦਾ ਸੀ ਸੰਦੀਪ ਵੀ, ਅਸੀਂ ਵੀ ਸਾਰੇ ਕਰਨਾ ਚਾਹੁੰਦੇ ਹਾਂ, ਪਰ ਪਤਾ ਨਹੀਂ ਕਿਉਂ ਮਦਦ ਨਹੀਂ ਕਰਦੇ ਲੋਕ ਜਾਂ ਨਾਲ ਨਹੀਂ ਤੁਰਨਾ ਚਾਹੁੰਦੇ। ਲੱਤਾਂ ਹੀ ਖਿੱਚੀ ਜਾਂਦੇ ਆ, ਲੱਤਾਂ ਹੀ ਖਿੱਚੀ ਜਾਂਦੇ ਆ। ਆਹ ਮੇਰਾ ਵੀਰ ਸਾਡੀ ਫੈਡਰੇਸ਼ਨ ਦਾ ਹਿਸਾਬ ਆ, ਜਿੱਥੇ ਮਰਜ਼ੀ ਮੀਟਿੰਗ ਰੱਖ ਲਿਓ, ਜਿੱਥੇ ਮਰਜ਼ੀ, 2019 ਤੋਂ ਲੈ ਕੇ ਹੁਣ ਤੱਕ ਦਾ ਸਾਰਾ ਹਿਸਾਬ ਕਿਤਾਬ, ਜਿਹਦੇ ਵਿੱਚ ਪਲੇਅਰਾਂ ਦੀ ਇੰਸ਼ੋਰੈਂਸ ਤੱਕ ਕਰਾਈ, ਪਲੇਅਰਾਂ ਦੇ ਡੋਪ ਦੇ ਜਦੋਂ ਤੱਕ ਡੋਪ ਹੋਏ ਆ ਸੰਦੀਪ ਦੀ ਮੌਤ ਤੋਂ ਪਹਿਲਾਂ ਪਹਿਲਾਂ ਜਿੰਨੇ ਵੀ ਡੋਪ ਹੋਏ ਆ ਉਦੋਂ ਤੱਕ ਜਿੰਨਾ ਖਰਚਾ ਆਇਆ ਫੈਡਰੇਸ਼ਨ ਨੇ ਕੋਲੋਂ ਕੀਤਾ ਮੇਰਾ ਵੀਰ, ਕੋਲੋਂ, ਉਹਦੇ ਸਪਾਂਸਰਾਂ ਨੇ ਕੀਤਾ ਸਾਰਾ ਕੁਝ। ਆਹ ਦੇਣ ਆ ਮੇਜਰ ਲੀਗ ਦੀ। ਤੇ ਬਾਕੀ ਹੋਰ ਗੱਲ ਮੇਰਾ ਵੀਰ ਕਹਿਣਾ ਵਾ, ਸਾਡਾ ਤਾਂ 19 ਤੋਂ 25 ਤੱਕ ਦਾ ਪਿਆ ਹੀ ਆ ਸਾਰਾ ਕੁਝ। ਆਹ ਦੂਜੀਆਂ ਫੈਡਰੇਸ਼ਨਾਂ ਨੂੰ ਕਹਿ ਖਾਂ ਬੈਠੋ ਟੇਬਲ ਤੇ ਕਿਸੇ ਦਿਨ, ਲਿਆਓ ਖਾਂ 25-25 ਸਾਲਾਂ ਦਾ ਹਿਸਾਬ ਲਿਆਓ, ਕਰੋ ਗੱਲ, ਬੈਠੋ, ਆਓ ਕਿੱਥੇ ਬਹਿਣਾ ਟੇਬਲ ਤੇ, ਲਿਆ ਹਿਸਾਬ ਸਾਰੇ। ਕਰਨਾ ਤਾਂ ਅਸੀਂ ਚਾਹੁੰਦੇ ਸੀਗੇ ਬਹੁਤ ਕੁਛ, ਪਰ ਸਾਨੂੰ ਕਰਨ ਹੀ ਨਹੀਂ ਦਿੱਤਾ। ਜਿਹੜੇ ਆ ਪੁਰਾਣੇ ਖੁੰਡ ਬੈਠੇ ਜਿਹੜੇ ਨੈਗੇਟਿਵ ਲੋਕ, ਜਿਹੜੇ ਮਾੜੇ ਲੋਕ ਆ, ਜਿਹੜੇ ਚਾਹੁੰਦੇ ਹੀ ਨਹੀਂ ਕਦੀ ਵੀ ਕਬੱਡੀ ਕਲੀਨ ਹੋਵੇ ਜਾਂ ਕਿੱਦਾਂ, ਕਦੀ ਕੰਮ ਕਰਨ ਦਿੱਤਾ ਹੀ ਨਹੀਂ ਸਾਨੂੰ। ਸਾਨੂੰ ਹਮੇਸ਼ਾ ਹੀ ਟੌਰਚਰ ਹੀ ਕੀਤਾ ਇਹਨਾਂ ਨੇ। ਅਸੀਂ ਕੀ ਮਾੜਾ ਕੀਤਾ? ਪਿਓ ਵੀ, ਪੁੱਤ ਵੀ ਕਈ ਵਾਰ ਆਪਦੇ ਪਿਓ ਤੋਂ ਅੱਡ ਹੋ ਕੇ ਕੰਮ ਕਰਦਾ, ਕੀ ਉਹਨੂੰ ਉਹ ਮਾਰ ਦਿੰਦਾ ਵਾ? ਜੇ ਅਸੀਂ ਅੱਡ ਹੋ ਕੇ ਆਪਣਾ ਕੰਮ ਕਰਨਾ ਚਾਹਿਆ, ਲੋਕ ਸਾਨੂੰ ਐਕਸੈਪਟ ਕਰਨਗੇ ਵੀ ਇਹਨਾਂ ਨੇ ਚੰਗਾ ਕੀਤਾ ਸਮਾਜ ਲਈ ਕਿ ਮਾੜਾ ਕੀਤਾ। ਕਰਨ ਦਿਓਗੇ ਤਾਂ ਫੇਰ ਕਰਾਂਗੇ। ਮੈਂ ਤੇ ਜਿੰਨੇ ਵੀ ਕਬੱਡੀ ਵਾਲੇ ਹੈਗੇ ਆ, ਬਾਹਰਲੀਆਂ ਫੈਡਰੇਸ਼ਨਾਂ, ਜਿੰਨੇ ਵੀ ਸਾਰੇ ਪ੍ਰਮੋਟਰ ਆ, ਵਰਲਡ ਫੈਡਰੇਸ਼ਨ ਜਿਹੜੀ ਹੁਣ ਬਣ ਗਈ ਆ, ਜਿਹੜੀ ਹੁਣ ਜਿਨ੍ਹਾਂ ਨੇ ਹੁਣ ਪਾਇਆ ਵਾ, ਜਿੱਦਾਂ ਫੈਡਰੇਸ਼ਨਾਂ ਸਾਰੀਆਂ ਨੇ ਪਾਇਆ ਵਾ ਵੀ ਉਹ ਫੈਡਰੇਸ਼ਨਾਂ ਜਦੋਂ ਸਾਰੀਆਂ ਪਾਉਂਦੀਆਂ ਰਲ ਕੇ ਇੱਕੋ ਹੁੰਦਾ ਉਹਨਾਂ ਦਾ, ਉਹਨੂੰ ਵਰਲਡ ਫੈਡਰੇਸ਼ਨ ਹੀ ਕਹਿ ਸਕਦੇ ਹਾਂ। ਮੈਂ ਤਾਂ ਉਹਨਾਂ ਨੂੰ ਵੀ ਕਹਿੰਦਾ ਵੀ ਹੁਣ ਸਮਾਂ ਆ ਗਿਆ ਭਾਜੀ, ਇਕੱਠੇ ਹੋਵੋ ਸਾਰੇ ਜਾਣੇ, ਇਕੱਠੇ ਹੋ ਕੇ ਇੱਕੋ ਆਵਾਜ਼ 'ਚ ਇੱਕੋ ਹੀ ਡਿਸੀਜਨ ਲਈਏ ਆਪਾਂ ਕਬੱਡੀ ਨੂੰ ਕਲੀਨ ਕਰੀਏ। ਨਾਲੇ ਤਾਂ ਆਪਾਂ ਪੈਸੇ ਲਾਉਂਦੇ ਆ, ਇਹੋ ਜਿਹੇ ਬੰਦੇ ਥੋੜ੍ਹੇ ਜਿਹੇ ਪੈਸੇ ਲੈ ਕੇ ਆਪਣਾ ਭੰਡੀ ਪ੍ਰਚਾਰ ਕਰਦੇ ਆ। ਲੋਕਾਂ ਦੀ 20-20 ਸਾਲ ਦੀ ਮਿਹਨਤ ਨੂੰ ਇੱਕੋ ਦਿਨ ਹੀ ਕਹਿੰਦੇ ਆ ਜੀ ਅਸੀਂ ਖਰਾਬ ਕਰਕੇ, ਤਾਂ ਮੁੜ ਕੇ ਘਰੇ ਜਾ ਕੇ ਹੱਸੀ ਜਾਂਦੇ ਆ। ਜੇ ਇਹਨੂੰ ਮੁਕਾਉਣਾ ਵਾ, ਜਿੰਨੇ ਪਲੇਅਰ ਆ, ਜਿੰਨੀਆਂ ਫੈਡਰੇਸ਼ਨਾਂ ਵਾ ਜਾਂ ਬਾਹਰ ਜਿੰਨੇ ਪ੍ਰਮੋਟਰ ਆ, ਮੇਰਾ ਵੀਰ ਸਾਰੇ ਇਕੱਠੇ ਹੋਵੋ, ਇਕੱਠੇ ਹੋ ਕੇ ਇੱਕ ਮੀਟਿੰਗ ਕਰੀਏ, ਇਕੱਠੀ ਗੱਲ ਕਰੀਏ, ਇੱਕੋ ਹੀ ਮਤਾ ਰੱਖੀਏ, ਇੱਕੋ ਗੱਲ ਤੇ ਪਹਿਰਾ ਦਈਏ, ਤਾਂ ਆਪਾਂ ਜੋ ਇਹ ਕੰਮ ਸਿਰੇ ਚਾੜ੍ਹ ਸਕੀਏ। ਤਾਂ ਜੋ ਆ ਪਲੇਅਰਾਂ ਤੇ ਜਿਹੜਾ ਮਰਜ਼ੀ ਉੱਠਦਾ ਚੱਕ ਕੇ ਪ੍ਰਮੋਟਰਾਂ ਤੇ ਵੀ ਲਾ ਦਿੰਦੇ ਆ ਕਈ ਕੁਛ, ਇਹ ਲੱਗਣਾ ਬੰਦ ਹੋਵੇ। ਮੈਂ ਤਾਂ ਬੇਨਤੀ ਕਰਦਾ ਵਾਂ, ਆਹ ਫੈਡਰੇਸ਼ਨ ਹੈ ਨਾ, ਸੱਚੀ ਗੱਲ ਪੁੱਛੋ ਤਾਂ ਇੰਨਾ ਮਨ ਦੁਖੀ ਹੈ ਨਾ ਸਾਡਾ। ਜੇ ਸੰਦੀਪ ਜੀਂਦਾ ਹੁੰਦਾ ਨਾ, ਸੱਚੀ ਕਹਿਣ ਲੱਗਾ ਅੱਜ ਮੈਂ, ਜੇ ਜੀਂਦਾ ਹੁੰਦਾ ਇੰਨੇ ਅਸੀਂ ਤਕਲੀਫ 'ਚ ਸੀਗੇ ਵੀ ਅਸੀਂ ਉਦਾਂ ਹੀ ਬੰਦ ਕਰ ਦੇਣੀ ਸੀ ਯਾਰ, ਵੈਸੇ ਹੀ ਬੰਦ ਕਰ ਦੇਣੀ ਸੀ। ਕੀ ਕੀ ਖੱਟਿਆ ਕੀ ਅਸੀਂ, ਸਾਨੂੰ ਇਹ ਨਹੀਂ ਸਮਝ ਆਉਂਦੀ। ਬਦਨਾਮੀ, ਕੀ ਮਾੜਾ ਕੀਤਾ ਅਸੀਂ, ਕੀ ਮਾੜਾ ਕੀ ਕੀਤਾ ਦੱਸ? ਉਹ ਸੰਦੀਪ ਨੇ ਮਾੜਾ ਕੀ ਕੀਤਾ ਮੇਰਾ ਵੀਰ? ਉਹਨੇ 10 ਘਰਾਂ 'ਚ ਰੋਟੀ ਦਿੱਤੀ। ਮੈਂ ਘੱਟੋ ਘੱਟ ਮਹਾਰਾਜ, ਚਲੋ ਮੈਂ ਨਹੀਂ ਕਹਿੰਦਾ, ਵਾਹਿਗੁਰੂ ਨੇ ਦੇ ਆਸਰੇ ਨਾਲ ਕਿੰਨੇ ਪਲੇਅਰ ਅਸੀਂ ਰੋਟੀ ਪਾਏ ਆ, ਖੇਡਣ ਲਾਏ ਆ ਗਰੀਬ ਘਰਾਂ ਦੇ। ਸਾਡੇ ਕੋਲ ਚੱਪਲਾਂ 'ਚ ਜਵਾਕ ਆਉਂਦੇ ਆ, ਮੈਂ ਤੈਨੂੰ 20 ਗਿਣਾ ਦਿੰਦਾ ਤੈਨੂੰ ਮੈਂ ਉਹਨਾਂ ਦੇ ਹਾਲਾਤ ਜਾ ਕੇ ਉਹਨਾਂ ਦੀਆਂ ਪੁਰਾਣੀਆਂ ਫੋਟੋਆਂ ਦੇਖ ਲਾ, ਚੱਪਲਾਂ 'ਚ ਸੀਗੇ। ਅੱਜ ਉਹ ਟੌਪ ਦੇ ਘਰਾਂ 'ਚ ਰਹਿੰਦੇ ਆ, ਰੋਟੀ ਪਾਣੀ ਖਾਂਦੇ ਆ, ਬਾਹਰ ਵਿਆਹ ਹੋਏ ਆ, ਸੈੱਟ ਹੋਏ ਆ। ਉਹਨਾਂ ਨੂੰ ਵੀ ਇਹ ਕਹੀਦਾ, ਕਾਕਾ ਇਹ ਮਾਲਕ ਦੀ ਦਿੱਤੀ ਦਾਤ ਆ, ਇਹਨੂੰ ਗਾਂਹ ਜ਼ਰੂਰ ਵੰਡਿਓ। ਸੰਦੀਪ ਦੀ ਮੌਤ ਤੋਂ ਬਾਅਦ ਆ ਮੇਰਾ ਵੀਰ, ਮੈਂ ਆਸਟ੍ਰੇਲੀਆ ਛੱਡ ਕੇ ਪੱਕਾ ਹੋਣ ਵਾਲਾ ਸੀ। ਮੇਰੇ ਨਿਆਣੇ, ਬਾਲ ਬੱਚੇ, ਮੇਰੀ ਫੈਮਿਲੀ ਸਾਰੇ ਮੇਰਾ ਵੀਰ ਉੱਥੇ ਸੀਗੇ। ਅਸੀਂ ਸਾਰਾ ਕੁਝ ਛੱਡ ਕੇ ਆਇਆ ਮੇਰਾ ਵੀਰ, ਸੰਦੀਪ ਦਾ ਕਰਕੇ ਆਇਆ। ਪਿੰਡ ਹੀ ਰਹਿਣਾ ਵਾਂ। ਕੋਈ ਤੇਰੇ ਵਾਂਗੂ ਮੈਂ 20 ਬੰਦੇ ਰਫਲਾਂ ਵਾਲੇ ਨਹੀਂ ਰੱਖਦਾ ਨਾਲ। ਦਿਲੋਂ ਬਈ ਇਹ ਸੋਚੀਦਾ ਜਾਣਾ ਤੇ ਇੱਕ ਦਿਨ ਵਾਹਿਗੁਰੂ ਹੈਗੇ, ਪਰ ਕਿਸੇ ਪਲੇਅਰ ਦਾ ਕਿਸੇ ਦਾ ਕੋਈ ਮਾੜਾ ਨਹੀਂ ਕਰੀਦਾ। ਹੱਥ ਹੀ ਜੋੜੀਦੇ ਮੂਹਰੋਂ ਵੀ ਬਸ ਕਰੋ ਯਾਰ ਹੁਣ। ਮੈਂ ਤਾਂ ਹੱਥ ਹੀ ਜੋੜਦਾ ਸਾਰਿਆਂ ਅੱਗੇ, ਯਾਰ ਬਸ ਕਰੋ। ਬਾਹਰ ਕਬੱਡੀ ਬੰਦ ਹੋ ਗਈ ਆ, ਇੱਥੇ ਵੀ ਮੈਨੂੰ ਲੱਗਦਾ ਆਲਮੋਸਟ ਹੋਇਆ ਵਰਗੀ ਆ ਮੇਰਾ ਵੀਰ। ਇਹ ਕੁਛ ਹੀ ਇਹ ਚਾਹੁੰਦੇ ਸੀਗੇ।
ਕਿੰਨੇ ਘਰਾਂ ਦੇ ਵਿੱਚ ਖੇਡ ਕੇ ਪਲੇਅਰਾਂ ਨੇ ਕੋਈ ਦੋ ਛਿੱਲੜ ਲੈ ਆਣੇ ਸੀ ਕੁਛ, ਕਿੰਨੇ ਘਰਾਂ ਦੇ ਚੁੱਲ੍ਹੇ ਬਾਲਣੇ ਸੀਗੇ, ਕਿੰਨੇ ਨਵਿਆਂ ਪਲੇਅਰਾਂ ਨੇ ਬਾਹਰ ਖੇਡਣ ਜਾਣਾ ਸੀ। ਉਹ ਕਿੱਥੇ ਜਾਣਗੇ ਵਿਚਾਰੇ, ਕੀ ਕਰਨਗੇ? ਕਿੰਨੇ ਸੁਪਨੇ ਹੁੰਦੇ ਉਹਨਾਂ ਦੇ, ਉਹਨਾਂ ਦੇ ਘਰਦਿਆਂ ਦੇ ਕਿੰਨੇ ਸੁਪਨੇ ਆ। ਵੀਡੀਓ ਉੱਦਾਂ ਮੈਂ ਇਹ ਪਾਉਣੀ ਤਾਂ ਨਹੀਂ ਸੀ, ਤੇਰੇ ਲਈ ਤਾਂ ਮੈਂ ਕਦੀ ਵੀ ਨਾ ਪਾਵਾਂ ਉੱਦਾਂ ਵੀਡੀਓ, ਕਿਉਂਕਿ ਤੇਰਾ ਵੀਰੇ ਵਜੂਦ ਹੋਰ ਹਿਸਾਬ ਦਾ। ਇਹ ਵੀਡੀਓ ਮੈਂ ਉਹਨਾਂ ਲਈ ਪਾਈ ਆ ਜਿਨ੍ਹਾਂ ਨੇ ਸਾਡੇ ਤੇ ਯਕੀਨ ਕੀਤਾ। ਸਾਡੀ ਫੈਡਰੇਸ਼ਨ ਦਾ ਛੋਟੇ ਤੋਂ ਛੋਟਾ ਬੰਦਾ ਵੀ ਆ ਜਿਹੜਾ, ਛੋਟਾ ਤਾਂ ਕੋਈ ਵੀ ਨਹੀਂ, ਸਾਰੇ ਸਾਡੇ ਨਾਲੋਂ ਵੱਡੇ ਉੱਚੇ ਹੀ ਆ, ਕੋਈ ਵੀ ਸਾਡੇ ਨਾਲ ਤੁਰਿਆ ਵਾ, ਇਹ ਉਹਨਾਂ ਲਈ ਵੀਡੀਓ ਪਾਈ ਆ। ਆਹ ਪਿਆ ਵਾ ਹਿਸਾਬ ਕਿਤਾਬ, ਸਾਰਾ ਕੁਝ ਇੱਥੇ ਪਿਆ ਵਾ। ਤੁਹਾਨੂੰ ਇਹੋ ਜਿਹਿਆਂ ਤੋਂ ਡਰਨ ਦੀ ਲੋੜ ਨਹੀਂ। ਸਾਡੇ ਨਾਲ ਸਾਡੀ ਕਬੱਡੀ ਵਾਲੇ ਬੰਦੇ, ਸਾਡੀ ਜਮਾਤ ਬਹਿ, ਕਬੱਡੀ ਵਾਲਿਆਂ ਦੀ ਜਮਾਤ ਆ ਇੱਕ, ਉਹ ਬਹਿ ਜਾਵੇ, ਗੱਲ ਕਰ ਲਵੇ, ਸਾਬਤ ਕਰ ਦੇਵੇ। ਜਿੱਦਾਂ ਭਲਵਾਨਾਂ ਦੀ ਜਮਾਤ ਬਹਿੰਦੀ ਨਾ, ਭਲਵਾਨ ਹੀ ਬਹਿੰਦੇ ਆ, ਇੱਦਾਂ ਸਾਡੀ ਜਮਾਤ ਆ, ਉਹ ਬੈਠੇ ਗੱਲ ਕਰੇ, ਅਸੀਂ ਉਹਨੂੰ ਜਵਾਬ ਦੇਵਾਂਗੇ। ਐਰਾ ਗੈਰਾ ਨੱਥੂ ਖੈਰਾ ਜਿਹੜਾ ਮਰਜ਼ੀ ਉੱਠ ਕੇ ਵੀਡੀਓ ਪਾ ਦੇਵੇ, ਨਾ ਪਾ ਦੇਵੇ, ਅਸੀਂ ਕੋਈ ਜਵਾਬ ਨਹੀਂ ਦੇਣਾ। ਅਸੀਂ ਤਾਂ ਆਪਣਾ ਕੰਮ ਕਰਕੇ ਦਿਖਾਵਾਂਗੇ। ਨਹੀਂ ਤਾਂ ਮੈਂ ਵੀਡੀਓ ਵੂਡੀਓ ਨਹੀਂ ਪਾਉਂਦਾ, ਤੇਰਾ ਕਰਕੇ ਨਹੀਂ ਪਾਈ, ਮੈਂ ਤਾਂ ਆਪਦੇ ਚਾਹਣ ਵਾਲਿਆਂ ਦਾ ਕਰਕੇ ਪਾਈ ਆ, ਕਿਉਂਕਿ ਉਹ ਮਹਿਸੂਸ ਕਰਦੇ ਸੀ ਵੀ ਤੂੰ ਭਲਵਾਨਾ ਕਦੀ ਬੋਲਦਾ ਹੀ ਨਹੀਂ। ਬਸ ਇੰਨਾ ਹੀ ਕਹਿਣਾ ਜੀ।